ਇਕ ਪ੍ਰਵਾਸੀ ਬੰਦੇ ਕਰਕੇ ਜਾਂ ਚੰਦ ਪ੍ਰਵਾਸੀ ਮਜ਼ਦੂਰਾ ਬੰਦਿਆ ਕਰਕੇ ਜਿੰਨਾ ਕੋਈ ਘਟਿਆ ਹਰਕਤ ਕੀਤੀ ਹੈ ਗੁਨਾਹ ਕੀਤਾ ਉਹਦੇ ਕਰਕੇ ਆਪਾਂ ਪੂਰੇ ਪੰਜਾਬ ਦੇ ਵਿੱਚ ਪ੍ਰਵਾਸੀ ਸਮਾਜ ਦੇ ਲੋਕਾਂ ਨੂੰ ਆਪਾਂ ਭੰਡੀਏ ਇਹ ਠੀਕ ਨਹੀਂ ਮੇਰੀ ਆਪ ਸਭ ਨੂੰ ਅਪੀਲ ਹੈ ਕਿ ਜਿਹੜੇ ਬੰਦਿਆਂ ਨੇ ਕੋਈ ਕ੍ਰਾਈਮ ਕੀਤਾ ਜਿਹੜਾ ਕੋਈ ਬੰਦਾ ਕੰਮ ਕਰਦਾ ਕ੍ਰਾਈਮ ਗਲਤ ਕਰਦਾ ਤੇ ਉਹਦੇ ਉੱਪਰ ਕਾਨੂੰਨੀ ਕਾਰਵਾਈ ਪੁਲਿਸ ਮਹਿਕਮਾ ਕਰੇ ਸਰਕਾਰ ਕਰੇ ਜੇ ਕਿ ਕਿਸੇ ਦੇ ਆਧਾਰ ਕਾਰਡ ਵਗੈਰਾ ਤੇ ਹੈਗੇ ਜਾਂ ਨਹੀਂ ਵਿਖਣੀ ਹੈਗੇ ਜਾਂ ਨਹੀਂ ਹੈਗੇ ਮੈਨੂੰ ਨਹੀਂ ਪਤਾ ਜੇ ਕਿ ਕਿਸੇ ਨੂੰ ਕੋਈ ਕਿੰਤੂ ਪਰੰਤੂ ਹੈਗਾ ਤੇ ਉਹ ਸਰਕਾਰ ਕਰੇ ਉਹ ਤੇ ਕਾਰਵਾਈ ਸਰਕਾਰ ਦੀ ਬੰਦ ਹੀ ਕਾਰਵਾਈ ਕਰਨੀ ਪਰ ਆਪਾਂ ਸੋਸ਼ਲ ਮੀਡੀਆ ਦੇ ਉੱਪਰ ਪ੍ਰਵਾਸੀ ਮਜ਼ਦੂਰਾਂ ਦੇ ਖਿਲਾਫ ਜਿਹੜਾ ਭੰਡੀ ਪ੍ਰਚਾਰ ਕਰ ਰਹੇ ਆ ਇਹ ਠੀਕ ਨਹੀਂ ਇਹ ਸਾਡੇ ਲਈ ਠੀਕ ਨਹੀਂ ਪੰਜਾਬ ਲਈ ਠੀਕ ਨਹੀਂ ਕਿਉਂਕਿ ਸਾਡੇ ਪੰਜਾਬੀ ਵੀਰਾਂ ਲਈ ਵੀ ਠੀਕ ਨਹੀਂ ਜਿਹੜੇ ਸਾਡੇ ਪੰਜਾਬੀ ਵੀਰ ਨੇ ਪੰਜਾਬ ਤੋਂ ਬਾਹਰ ਬੈਠੇ ਨੇ ਯੂਪੀ ਬਿਹਾਰ ਮਧੇਪ੍ਰਦੇਸ਼ ਬੰਗਾਲ ਹਜ਼ਾਰਾਂ ਏਕੜ ਜ਼ਮੀਨਾਂ ਨੇ ਕਾਰੋਬਾਰੀ ਨੇ ਵੱਡੇ ਹੋਰ ਵੀ ਸਿਆਸਤਦਾਨ ਵੀ ਨੇ ਤੇ ਜੇ ਕਿ ਯੂਪੀ ਬਿਹਾਰ ਜਾਂ ਬਾਹਰ ਦੇ ਸਟੇਟਾਂ ਦੇ ਲੋਕ ਇਹ ਅਭਿਆਨ ਚਲਾ ਦੇਣ ਜਾਂ ਇਹ ਗੱਲ ਕਰਨ ਕਿ ਪਜਾਓ ਤੇ ਬਚਾਓ ਤੇ ਠੀਕ ਨਹੀਂ ਮੈਂ ਨਹੀਂ ਕਹਾਂ ਕਿ ਮੇਰੇ ਇੱਕ ਜ਼ਿੰਮੇਵਾਰ ਬੰਦਾ ਹੈ ਜਿਮੇਵਾਰੀ ਦੇ ਨਾਲ ਮੈਂ ਸਿਰਫ ਆਪ ਨੂੰ ਇਹ ਬੇਨਤੀ ਕਰਨਾ ਚਾਹੁੰਦਾ ਕਿ ਜਿਹੜੀਆਂ ਫਾਲਤੂ ਦੀਆਂ ਗੱਲਾਂ ਆਪਾਂ ਨਾ ਕਰੀਏ ਪੰਜਾਬ ਬਚਾਓ ਪ੍ਰਵਾਸੀ ਭਜਾਓ ਇਹ ਠੀਕ ਨਹੀਂ ਸਲੋਗਨ ਦੇ ਨਾਲ ਠੀਕ ਨਹੀਂ ਤੇ ਮੈਂ ਦੇਖ ਰਿਹਾ ਕਿ ਇੱਕ ਦੋ ਦਿਨਾਂ ਚ ਕੋਈ ਪੰਚਾਇਤਾਂ ਵੀ ਨਾ ਸਤਕਾਰਯੋਗ ਪੰਚਾਇਤਾਂ ਨੇ ਉਹਨਾਂ ਨੇ ਜਿਹੜੇ ਆਪਣੇ ਮਤੇ ਪਾਏ ਨੇ ਤੇ ਸਰਪੰਚ ਸਾਹਿਬ ਠੀਕ ਨਹੀਂ ਜੇ ਕਿਤੇ ਪਾਏ ਫਿਰ ਸਟੈਂਡ ਰੱਖਿਓ ਫਿਰ ਬਾਅਦ ਚ ਤੁਹਾਡੇ ਕੋ ਸਟੈਂਡ ਵੀ ਨਹੀਂ ਲਿਆ ਜਾਣਾ ਕਿਉਂਕਿ ਤੁਸੀਂ ਕਿਸੇ ਭਾਰਤ ਦੇ ਨਾਗਰਿਕ ਨੂੰ ਐ ਨਹੀਂ ਕਹਿ ਸਕਦੇਓ ਕਿ ਉਹਨੂੰ ਤੁਸੀਂ ਜਿਹੜਾ ਤਾਲਿਬਾਨੀ ਫਰਮਾਨ ਜਾਰੀ ਕਰੋ ਇਵੇਂ ਨਹੀਂ ਹੁੰਦਾ ਮਾਨਯੋਗ ਕੋਰਟਾਂ ਬੈਠੀਆਂ ਨੇ ਤੇ ਬਾਅਦ ਚ ਨਹੀਂ ਠੀਕ ਲੱਗਦਾ ਤੇ ਮੇਰੀ ਆਪ ਨੂੰ ਹੈ ਕਿ ਆਪਣੀ ਉਹਨਾਂ ਦੀ ਗੱਲ ਆਪਾਂ ਕਰੀਏ ਜਿਹੜੀ ਕਰਨ ਯੋਗ ਆ ਲੋਕਾਂ ਦੇ ਮਗਰ ਨਾ ਲੱਗੀ ਠੀਕ ਹੈ ਜਿਨ੍ਹਾਂ ਦੇ ਦੁੱਖ ਹੋਇਆ ਉਹ ਅਸੀਂ ਮਨਦਿਆਂ ਕਿਉਂਕਿ ਸਾਨੂੰ ਵੀ ਉਹਨਾਂ ਦੁੱਖੇ ਮੈਂ ਵੀ ਇੱਕ ਬਾਪ ਦਾ بیٹے ਦਾ ਬਾਪ ਆ ਮੇਡੀ ਦਾ ਬਾਪ ਆ ਸਭ ਨੂੰ ਹੁੰਦਾ ਜੀ ਦੁੱਖ ਪਰ ਤੁਸੀਂ ਇਹ ਵੇਖੋ ਕਿ ਇੱਕ ਕੋਈ ਬੰਦਾ ਕ੍ਰਾਈਮ ਕਰੇ ਆਪਾਂ ਪੂਰੇ ਸਮਾਜ ਨੂੰ ਥੋੜੀ ਆਪਾਂ ਬਦਨਾਮ ਕਰਾਂਗੇ ਤੇ ਮੈਂ ਤੇ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੂੰ ਵੀ ਤੇ ਪੰਜਾਬ ਦੇ ਡੀਜੀਪੀ ਸਭ ਨੂੰ ਵੀ ਬੇਨਤੀ ਕਰਨਾ ਚਾਹੁੰਦਾ ਕਿ ਜਿਹੜੇ ਕੁਝ ਲੋਕ ਬੰਦੇ ਸੋਸ਼ਲ ਮੀਡੀਆ ਦੇ ਉੱਪਰ ਪਰਵਾਸੀ ਸਮਾਜ ਦੇ ਵਿਰੁੱਧ ਇਹ ਜਿਹੜਾ ਪ੍ਰਚਾਰ ਕਰ ਰਹੇ ਨੇ ਸੋਸ਼ਲ ਮੀਡੀਆ